ਹਾਂਜੀ ਆਪਾਂ ਖੜੇ ਆਪਾਂ ਖੜੇ ਆ ਅੱਜ ਸੁਲਤਾਨ ਵਾਲੇ ਬੰਨ ਤੇ ਜਿੱਥੇ ਕੁਝ ਦਿਨ ਪਹਿਲਾਂ ਹੜ੍ਹਾਂ ਨੇ ਤਬਾਈ ਮਚਾਈ ਸੀ ਆਹ ਵੇਖੋ ਪਾਣੀ ਕਿੰਨਾ ਕਿੰਨਾ ਅੱਜ ਵੀ ਖੜਾ ਆਇਆ ਏ ਠੀਕ ਏ ਪਿੱਛੇ ਜ਼ਮੀਨਾਂ ਬਣ ਰਹੀਆਂ ਨੇ ਬਣ ਵੀ ਗਈਆਂ ਨੇ ਕਾਫੀ ਲੇਕਿਨ ਪਰ ਜਿੱਥੇ ਪਾਣੀ ਖੜਾ ਏ ਇਹ ਕੀ ਕਰਨਗੇ ਦੱਸੋ ਮੈਨੂੰ ਚੋਨਾ ਵੀ ਨਾਲ ਗਿਆ ਤੇ ਗਈ ਹੁਣ ਕਣਕ ਵੀ ਏ ਕਣਕ ਕਿੱਥੋਂ ਵਜਿਚਣੀ ਏ ਦੂਰ ਦੂਰ ਤੱਕ ਨਿਗਾਹ ਮਾਰੋ ਇਹੀ ਹਾਲ ਏ ਦੱਸੋ ਮੈਨੂੰ ਤੇ ਮੇਰੇ ਭਰਾ ਹੁਣ ਲੋੜ ਏ ਆਪਾਂ ਨੂੰ ਇਹਨਾਂ ਤੱਕ ਲੋਕਾਂ ਤੱਕ ਪਹੁੰਚ ਕਰਨ ਦੀ ਤੇ ਕਰਨੀ ਵੀ ਪੈਣੀ ਏ ਕਿਉਂਕਿ ਅੱਗੇ ਇਹਨਾਂ ਸਿਸਟਮ ਚਲਾਉਣ ਵਾਸਤੇ ਇਹਨਾਂ ਲੋਕਾਂ ਨੂੰ ਜੁੜਨਾ ਹੀ ਪੈਣਾ ਹੈ ਕਿਉਂਕਿ ਸਾਰਾ ਸਿਸਟਮ ਇਹ ਸਾਰਾ ਸਿਆਲ ਚੱਲਣਾ ਹੈ ਇਹ ਅਗੋ ਸਿਆਲ ਆ ਗਿਆ ਹੈ ਇਹ ਤਾਂ ਹੁਣ ਸਿਲ ਜਾਣੀ ਨੀਗੀ ਹੌਲੀ ਨਹੀਂ ਪਾਣੀ ਸੁੱਕੇਗਾ ਸਰਦੀਆਂ ਸਿਲ ਰਹਿਣੀ ਜਾਣੀ ਆ ਦੂਜੇ ਪਾਸੇ ਵੇਖੋ ਦੂਜੇ ਪਾਸੇ ਬਣ ਦੇ ਥੱਲੇਓ ਸੇਮ ਪੈਂਦੀ ਆਪਾਂ ਵੇਖਦੇ ਹਾਂ ਦੀ ਐਕਸਰ ਵੀਡੀਓ ਦਿਖਾਉਣੀਆਂ ਨੇ ਸੀਗੇ ਥੱਲੋਂ ਸੇਮ ਪੈਂ ਕੇ ਪੈਂ ਕੇ ਇਹ ਹਾਲਾਤ ਬਣੇ ਨੇ ਸਿਰਫ ਪਾਣਸ ਲੋ ਪਾਣੀ ਸੇਮ ਪੈਂਨ ਵਾਲੇ ਥੱਲੋਂ ਸੇਵਣਾ ਪਾਣੀ ਆਇਆ ਔਖਾ ਇੰਨਾਂ ਦਾ ਵੀ ਆ ਪਿਆ ਇਹ ਪਾਣੀ ਖੜਾ ਆ ਅਜੀ ਕਿਉਂਕਿ ਥਾਂ ਨੀਵਾ ਹੈ ਨੀਵੇਂ ਥਾਂ ਤੁਹਾਨੂੰ ਪਤਾ ਹੀ ਹੈ ਕੰਮ ਸਾਰਾ ਔਖਾ ਜਾਂਦਾ ਹੈ ਅੱਗੇ ਆਪਾਂ ਚੱਲਦੇ ਆਂ ਅੱਜ ਵੀ ਹੋਏ ਆ ਆ ਵੇਖੋ ਆ ਵੀ ਸੇਮ ਦਾ ਪਾਣੀ ਖੜਾ ਜੀ ਪਾਣੀ ਨੀਵਾ ਥਾਂ ਸੀ ਬੰਦ ਸਲ ਨਿਕਲਿਆ ਪਿੱਛੇ ਪਾਸੇ ਇੱਕ ਚੌਂੜਾ ਵਾਲੀ ਵਸਤੀ ਕੋਲ ਜਿਹਦੇ ਪਾਸੇ ਬੰਦਲਾ ਪੈਂਦੀ ਰਹੀ ਨਾ ਦੇਖ ਲੋ ਉਹਦਾ ਪਾਣੀ ਖੜਾ ਹੈ ਬੜੇ ਬੀਵੀਆਂ ਦਾਵੇਂ ਤੇ ਔਖੇ ਹਾਲਾਤ ਨੇ ਯਾਰ ਲੋਕਾਂ ਦੇ ਵੇਖੋ ਪਾਣੀ ਆਇਆ ਬੜੀਆਂ ਸੰਸਾਰਾਂ ਦਾ ਬੜਾ ਕੋਸ ਖਾਂ ਗਿਆ ਕੁਝ ਲੋਕਾਂ ਨੇ ਖਾਣ ਦੇ ਲੇਖਿਆ ਸਭ ਕੁਝ ਹੋ ਰਿਹਾ ਹੈ ਪਾਣੀਆਂ ਬਣ ਰਹੀਆਂ ਜੁੱਕਦੇ ਪੂਰੀਆਂ ਨਹੀਂ ਹੋਣੀਆਂ ਇਹੋ ਕਾਣੀਆਂ ਲਖੀਤੀ ਕਦੇ ਪੂਰੀਆਂ ਨਹੀਂ ਹੋਣੀਆਂ ਵੇਖੋ ਗੱਲ ਤੇ ਪਾਣੀ ਜਾਊਗਾ ਕਿੱਧਰ ਦੂਰ ਤੁਰ ਤੱਕ ਨਿਗਾ ਮਾਰੋ ਇੱਕ ਨਦੀ ਰੂਪ ਨਦੀ ਬਣਾ ਗਿਆ ਵਿੱਚ ਵਿੱਚ ਦਾ ਆ ਵੇਖੋ ਤੋੜ ਉਹ ਨਦੀ ਜਰ ਨਦੀ ਜਾਂਦੀ ਪਈ ਆ ਥੋੜੀ ਜਿਵੇਂ ਇੱਕ ਨਦੀ ਜਰ ਬਾਹਰ ਕੰਮ ਚੱਲਦਾ ਪਿਆ ਟਰੈਕਟਰ ਵੀ ਚੱਲਦੇ ਪਏ ਬਿਲਕੁਲ ਬਣ ਦੇ ਨਾਲ ਇਹ ਥੋੜੀ ਦੂਰ ਹੋ ਗਈ ਆ ਉਹ ਵੇਖੋ ਥੋੜੀ ਦੂਰ ਚਲੀ ਗਈ ਆ ਆ ਕਿਸਾਨ ਕੀ ਕੀ ਕਰਨਗੇ ਕਿੱਧਰ ਜਾਣ ਦੇ ਆ ਵੇਖੋ ਫੇਰ ਅੱਗੋਂ ਜਾ ਕੇ ਬਣ ਦੇ ਕੋਲ ਆ ਗਈ ਆ ਸਾਰੀ ਜ਼ਮੀਨ ਇੱਥੇ ਦੂਰ ਜਾ ਕੇ ਉਹ ਫੇਰ ਬਣ ਦੇ ਕੋਲ ਆ ਗਈ ਆ ਵੇਖੋ ਜੋ ਪਾਣੀ ਤੇਜ਼ ਵਗਿਆ ਉਹਨੇ ਚੱਕ ਤੱਕ ਬਾਹਰ ਮਾਇ ਇੱਕ ਨਵੀਂ ਦੇ ਰੂਪ ਬਣਾ ਓੱਖਾ ਯਾਰ ਵੇਖੋ ਕਿੱਡੇ ਕਿੱਡੇ ਚਲੇ ਪੈ ਗਏ ਨੇ ਕੀ ਕਰਨਗੇ ਕਿਸਾਨੀ ਆ ਦੋਸਤ ਬਾੜਾ ਓੱਖਾ ਕਰ ਗਿਆ ਯਾਰ ਨਾ ਦੇਖੋ ਤੁਸੀਂ